ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਸਾਗ ਬਣਾਉਣ ਲੱਗੇ ਆਂ ਤੇ ਸਾਗ ਜਿਹੜਾ ਹੈਗਾ ਆਪਾਂ ਘਰੋਂ ਹੀ ਤੋੜਿਆ। ਇਹ ਵਾਲਾ ਸਾਗ ਆ। ਇਹਨੂੰ ਨਾ ਅਸੀਂ ਤਾਂ ਇਹਨੂੰ ਮੈਨੂੰ ਐ ਨਹੀਂ ਪਤਾ ਵੀ ਇਹਨੂੰ ਕੀ ਕਹਿੰਦੇ, ਸਾਗ ਵੇਲ ਹੀ ਕਹਿੰਦੇ ਆ। ਇਹ ਸਾਡੇ ਘਰੇ ਨਾ ਬਹੁਤ ਟਾਈਮ ਦੀ ਹੁੰਦੀ ਸੀਗੀ ਤੇ ਇਹ ਸਾਗ ਇਹਦਾ ਬਹੁਤ ਬਹੁਤ ਵਧੀਆ ਬਣਦਾ। ਤੇ ਇਹ ਹੈਗੀ ਹੈ ਥੋੜੀ ਜੀ ਸਰੋਂ ਦਾ ਹੀ ਆ, ਇੱਕ ਚੀਰਨੀ ਕੇ ਸਰੋਂ ਦਾ, ਤੇ ਵਿੱਚ ਆਪਾਂ ਚਲਾਈ ਵੀ ਤੋੜੀ ਆ। ਆਹ ਦੇਖੋ, ਚਲਾਈ ਦੇ ਪੱਤੇ ਵੀ ਵਿੱਚ, ਤੇ ਥੋੜਾ ਜਿਹਾ ਵਿੱਚੋਂ ਭਖੜਾ ਵੀ, ਜਿਹੜਾ ਕੂਲੇ ਕੂਲੇ ਪੱਤੇ ਸੀ ਨਾ, ਭਖੜੇ ਦੇ ਵੀ ਤੋੜੇ ਆ। ਤੇ ਆਹ ਵਾਲੀ ਜਿਹੜੀ ਵੇਲ ਆ, ਇਹ ਆਪਣੇ ਘਰੇ ਲੱਗੀ ਆ। ਤੇ ਇਹ ਜਿਹੜੀ ਹੈਗੀ ਆ ਸਰੋਂ, ਇਹ ਪੁਰਾਣੀ ਪਹਿਲਾਂ ਆਪਣੇ ਬੀਜੀ ਸੀ ਪਿੱਛੇ, ਤੇ ਉਹ ਦੁਬਾਰਾ ਆਹ ਮੀਂਹਾਂ ਕਰਕੇ ਹੋ ਗਈ ਸੀ। ਤੇ ਇਹ ਵੀ ਮੈਂ ਚੀਰਨੀ ਕਿ ਨਾ ਇਹ ਪੱਤੇ ਤੋੜ ਲਏ। ਹਜੇ ਗੰਦਲਾਂ ਤਾਂ ਨਹੀਂ ਬਣੀਆਂ, ਪੱਤੇ ਤੋੜੇ ਆ। ਤੇ ਆਹ ਵਾਲੀ ਆਪਣੇ ਘਰੇ ਲੱਗੀ ਵੀ ਆ ਇਹ ਵੇਲ, ਤੇ ਬਹੁਤ ਟੇਸਟੀ ਇਹਦਾ ਸਾਗ ਬਣਦਾ, ਤੇ ਨਾ ਹੀ ਇਹਦਾ ਕੋਈ ਤੇਜ਼ਾਬ ਬਣਦਾ। ਜਿਵੇਂ ਆਪਾਂ ਸਰੋਂ ਦਾ ਸਾਗ ਖਾਂਦੇ ਤਾਂ ਕਹਿੰਦੇ ਨਾ ਤੇਜ਼ਾਬ ਬਣ ਜਾਂਦਾ, ਬਿਲਕੁਲ ਤੇਜ਼ਾਬ ਨਹੀਂ ਬਣਦਾ ਹੈਗਾ। ਤੇ ਪਾਲਕ ਪਾਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ, ਇੰਨਾ ਵਧੀਆ ਇਹ ਘੁਲ ਕੇ ਤਿਆਰ ਹੁੰਦਾ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਬਾਹਰ ਵੀ ਆਪਣੇ ਵੇਲ ਹੈਗੀ, ਉਸ ਤੋਂ ਬਾਅਦ ਹੀ ਮੈਂ ਚੀਰਨ ਲੱਗਦੀ ਆ। ਆਹ ਵਾਲੀ ਹੈ ਜੀ ਸਾਗ ਵੇਲ, ਇਹ ਸਾਰੀ ਆਪਣੇ ਨਾ ਫੈਲੀ ਪਈ ਆ। ਆਹ ਵਾਲੇ ਪੱਤੇ ਨਾ, ਇਹ ਆਹ ਵਾਲੇ ਤੋੜੇ ਆ ਮੈਂ ਪੱਤੇ ਇਸ ਤਰ੍ਹਾਂ। ਇਹ ਸਾਰੇ ਆਪਣੇ ਨਾ ਇਹ ਉੱਗਰੇ ਹੀ, ਤੇ ਪਿੱਛੇ ਵੀ ਮੈਂ ਬੀਜੀ ਆ, ਇਹਦੇ ਸਾਰੇ ਪੱਤੇ ਪੱਤੇ ਮੈਂ ਤੋੜ ਲਏ। ਤੇ ਇੱਕ ਭੈਣ ਹੁਣ ਅੱਜ ਲੈਣ ਆਉਣਾ ਸੀ ਉਹਨੇ, ਤੇ ਹੁਣ ਆ ਛੋਟੀਆਂ ਛੋਟੀਆਂ ਕਣੀਆਂ ਪਈ ਜਾਂਦੀਆਂ, ਸ਼ਾਇਦ ਕੱਲ੍ਹ ਨੂੰ ਲੈ ਜੇ। ਫੇਰ ਇਹਨੂੰ ਨਾ ਮੈਂ ਪੱਟ ਦੇਣਾ ਇਹਨੂੰ ਸਾਰੀ ਵੇਲ ਨੂੰ, ਕਿਉਂਕਿ ਪਿੱਛੇ ਲੱਗੀ ਹੋਈ ਆ, ਇੱਥੇ ਆਪਦੀ ਆਪ ਹੀ ਇਹ ਕਿਤੇ ਉੱਗਰ ਆਈ ਸੀਗੀ, ਤੇ ਤਾਂ ਕਰਕੇ। ਤੇ ਹੁਣ ਨਾ ਮੀਂਹ ਪੈਣ ਲੱਗ ਗਿਆ, ਤੇ ਇੱਧਰ ਆਪਣੇ ਫੁੱਲ ਬਹੁਤ ਜ਼ਿਆਦਾ ਖਿੜ ਗਏ, ਗੁੜਹਲ ਦੇ ਬਹੁਤ ਸੋਹਣੇ ਫੁੱਲ ਖਿੜੇ ਵੇ ਆ। ਤੇ ਇੱਧਰ ਨਾ ਆਪਣੇ ਇਹ ਸ਼ੱਕਰਕੰਦੀ ਦੀ ਨਾ ਮੈਂ ਨਾ ਇੱਕ ਛੋਟੀ ਜਿਹੀ ਸ਼ੱਕਰਕੰਦੀ ਲਾਈ ਸੀਗੀ, ਉਹ ਫੁੱਟਿਆ ਹੀ, ਤੇ ਹੁਣ ਇਹ ਸਾਰੀ ਵੈ ਵੇਲ ਨਾ ਸਾਰੀ ਇੱਥੇ ਫੈਲ ਗਈ। ਤੇ ਹੁਣ ਨਾ ਪਿੱਛੇ ਘਾਹ ਘੂ ਬਹੁਤ ਉੱਗਰਿਆ ਪਿਆ, ਉਹਨੂੰ ਸਾਫ਼ ਕਰਾ ਕੇ ਨਾ ਤੇ ਫੇਰ ਉੱਥੇ ਲਾਵਾਂਗੇ। ਇਹ ਵੇਲ ਪੱਟ ਕੇ ਨਾ ਇਦਾਂ ਹੀ ਲਾ ਦਿਆਂਗੇ, ਤੇ ਇਹਦੀਆਂ ਫਿਰ ਸ਼ੱਕਰਕੰਦੀਆਂ ਬਣ ਜਾਣਗੀਆਂ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਹਲਕੀ ਹਲਕੀ ਬਾਰਿਸ਼ ਹੋਈ ਜਾਂਦੀ ਹੈ, ਤੇ ਮੈਂ ਚੀਰਦੀ ਹਾਂ ਸਾਗ, ਤੇ ਫਿਰ ਧਰਦੇ ਹਾਂ ਆਪਾਂ ਸਾਗ। ਇੱਧਰ ਨਾ ਆਪਾਂ ਇਹ ਲੈ ਲਿਆ ਸਾਗ, ਤੇ ਆਪਾਂ ਇਹਨੂੰ ਬਰੀਕ ਬਰੀਕ ਕੱਟ ਲਾਂਗੇ। ਮੈਂ ਨਾ ਟੋਕਾ ਕੱਢਿਆ ਨਹੀਂ ਹੈਗਾ, ਤੇ ਇਸ ਤਰ੍ਹਾਂ ਹੀ ਚੀਰ ਲਿਆ ਮੈਂ ਕਿਹਾ। ਤੇ ਬਹੁਤ ਟੇਸਟੀ ਬਣ ਜਾਂਦਾ ਸਾਗ। ਇਹ ਤੋਂ ਪਹਿਲਾਂ ਵੀ ਇੱਕ ਦਿਨ ਮੈਂ ਧਰਿਆ ਸੀ, ਤੇ ਇੱਕ ਦਿਨ ਮੇਰੀ ਸਹੇਲੀ ਲੈ ਗਈ ਸੀਗੀ, ਤੇ ਹੁਣ ਵੀ ਖੜਾ ਸਾਗ, ਹੁਣ ਤੜਾ ਦੂੰਗੀ ਕੱਲ੍ਹ ਨੂੰ ਉਹਨਾਂ ਨੂੰ ਵੀ। ਮੈਂ ਤਾਂ ਥੋੜਾ ਮੋਟਾ ਮੋਟਾ ਹੀ ਕੱਟ ਲੈਂਦੀ ਹੁੰਦੀ ਆ, ਕਿਉਂਕਿ ਬਾਅਦ ਚ ਆਪਾਂ ਗ੍ਰਾਈਂਡ ਤਾਂ ਕਰ ਹੀ ਲੈਣਾ ਹੁੰਦਾ।
ਲਓ ਜੀ, ਇੱਦਾਂ ਆਪਾਂ ਕੱਟ ਲਿਆ ਸਾਗ ਬਰੀਕ ਬਰੀਕ। ਆਹ ਦੇਖੋ, ਕੋਈ ਜ਼ਿਆਦਾ ਮੋਟਾ ਨਹੀਂ ਗਾ, ਬਹੁਤਾ ਬਰੀਕ ਨਹੀਂ ਹੈਗਾ। ਇੱਧਰ ਮੈਂ ਪਾਣੀ ਧਰਤਾ, ਨਾਲ ਨਾਲ ਹੀ ਮੈਂ ਵਿੱਚ ਸਿੱਟੀ ਜਾਊਂਗੀ। ਜਿਵੇਂ ਜਿਵੇਂ ਚੀਰੀ ਜਾਊਂਗੀ ਉੱਦਾਂ ਉੱਦਾਂ ਹੀ ਆਪਾਂ ਸਿੱਟੀ ਚੱਲਾਂਗੇ ਵਿੱਚ। ਇਸੇ ਤਰ੍ਹਾਂ ਹੀ ਨਾ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਸਾਗ ਚੀਰ ਲਾਂਗੇ ਤੇ ਵਿੱਚ ਪਾ ਲਾਂਗੇ। ਤੇ ਹੁਣ ਨਾ ਕੀ ਨਾਮ ਆ, ਸਬਜ਼ੀਆਂ ਆਉਂਦੀਆਂ ਤਾਂ ਹੈ, ਸਬਜ਼ੀਆਂ ਖਾਣ ਨੂੰ ਵੀ ਨਹੀਂ ਦਿਲ ਕਰਦਾ ਗਾ। ਕਦੇ ਦਾਲ ਧਰ ਲਈ, ਅੱਜ ਮੈਨੂੰ ਐਂ ਸੀਗਾ ਕਿ ਆਪਾਂ ਸਾਗ ਬਣਾ ਲਈਏ, ਤੇ ਫਿਰ ਮੈਂ ਸਾਗ ਸੁਬਾਹ ਹੀ ਚੀਰ ਕੇ ਧੋ ਕੇ ਰੱਖ ਲਿਆ ਸੀਗਾ, ਤੋੜ ਲਿਆ ਪਹਿਲਾਂ ਸੁਬਾਹ ਸੁਬਾਹ, ਤੇ ਫਿਰ ਮੈਂ ਧੋ ਕੇ, ਕਿਉਂਕਿ ਮੈਂ ਸਾਗ ਕਦੇ ਵੀ ਇਸ ਤਰ੍ਹਾਂ ਨਹੀਂ ਵੀ ਜਿਵੇਂ ਪਹਿਲਾਂ ਚੀਰ ਲਿਆ ਤੇ ਬਾਅਦ 'ਚ ਧੋਤਾ, ਕਦੇ ਨਹੀਂ ਮੈਂ ਕਿ ਅਸੀਂ ਕਦੇ ਵੀ ਨਹੀਂ ਕੀਤਾ ਹੈਗਾ। ਪਹਿਲਾਂ ਇਹਨੂੰ ਸਾਰੀ ਤੋੜ ਕੇ ਫਿਰ ਉਹਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਪਾਣੀ ਨਾਲ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ, ਜਿੰਨਾ ਚਿਰ ਨਹੀਂ ਨਾ ਮੋਟਰ ਥੱਲੇ ਸਵਾਰ ਕੇ ਨਹੀਂ ਧੋਤਾ ਜਾਂਦਾ, ਓਨਾ ਚਿਰ ਆਪਾਂ ਸਾਗ ਨਹੀਂ ਕਦੇ ਵੀ ਧਰਿਆ। ਹੁਣ ਆਪਾਂ ਨੂੰ ਧੋਣ ਦੀ ਕੋਈ ਜ਼ਰੂਰਤ ਨਹੀਂ, ਨਾ ਹੀ ਕੋਈ ਕਿਰਚ ਆਉਂਦੀ ਆ, ਕੁਛ ਨਹੀਂ ਹੁੰਦਾ ਹੈਗਾ। ਪਹਿਲਾਂ ਧੋਣਾ ਜ਼ਰੂਰੀ ਹੁੰਦਾ ਸਾਗ। ਇਸੇ ਤਰ੍ਹਾਂ ਹੀ ਨਾ ਆਪਾਂ ਸਾਰਾ ਸਾਗ ਚੀਰ ਲਾਂਗੇ। ਜੇ ਕੋਈ ਮੋਟਾ ਡੰਡਲ ਰਹਿ ਵੀ ਜਾਂਦਾ ਨਾ, ਤੇ ਇਹ ਨਾ ਘੁਲ ਜਾਂਦਾ, ਪਾਲਕ ਵਾਂਗੂ ਹੀ ਸਾਗ ਘੁਲ ਜਾਂਦਾ ਇਹ। ਲਓ ਜੀ, ਆਪਾਂ ਇਹ ਵੀ ਇਹਦੇ ਵਿੱਚ ਪਾ ਦਿੰਦੇ ਹਾਂ। ਹੁਣ ਇਹਦੇ ਉੱਤੇ ਘੱਟ ਅੱਗ ਦੇ ਉੱਤੇ ਰੱਖਤਾ ਥੋੜ੍ਹਾ ਜਿਹਾ ਮੈਂ, ਤੇ ਇਸੇ ਤਰ੍ਹਾਂ ਹੁਣ ਨਾ ਆਪਾਂ ਚੀਰ ਚੀਰ ਕੇ ਸਾਰਾ ਸਾਗ ਤੇ ਇਹਦੇ ਵਿੱਚ ਪਾ ਲਾਂਗੇ। ਇੱਦਾਂ ਕਰਕੇ ਨਾ ਆਪਾਂ ਸਾਰਾ ਚੀਰ ਲਾਂਗੇ। ਆਪਾਂ ਚੀਰ ਕੇ ਚੀਰਦੇ ਹਾਂ ਪਹਿਲਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਧਰ ਨਾ ਆਪਣਾ ਜਿਹੜਾ ਇਹ ਸਾਗ ਪਾਇਆ ਸੀ ਨਾਲ ਨਾਲ ਰਿੱਝੀ ਜਾਂਦਾ, ਆਹ ਦੇਖੋ। ਇਹ ਜਿਹੜਾ ਰਹਿ ਗਿਆ ਥੋੜ੍ਹਾ ਜਿਹਾ, ਇਹ ਵੀ ਆਪਾਂ ਨਾਲ ਪਾ ਲੈਂਦੇ ਹਾਂ। ਤੇ ਨਾਲ ਦੀ ਨਾਲ ਹੀ ਨਾ ਥੱਲੇ ਹੋਈ ਜਾਂਦਾ ਸਾਗ ਤੇ ਜਲਦੀ ਬਣ ਜਾਂਦਾ। ਜੇ ਆਪਾਂ ਚੀਰ ਕੇ ਰੱਖ ਲੈਂਦੇ ਹਾਂ, ਪਹਿਲਾਂ ਚੀਰਾਂਗੇ ਫਿਰ ਪਾਵਾਂਗੇ, ਓਨੇ ਨੂੰ ਅੱਧਾ ਸਾਗ ਬਣ ਜਾਂਦਾ। ਲਓ, ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ।
ਵੈਸੇ ਤਾਂ ਸਾਗ ਚੁੱਲ੍ਹੇ ਤੇ ਵਧੀਆ ਬਣਦਾ, ਹੌਲੀ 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 ਬਣੀ ਜਾਂਦਾ। ਹੁਣ ਨਾ ਇੱਕ ਮੀਂਹ ਪਈ ਜਾਂਦਾ, ਮੀਂਹ ਕਰਕੇ ਵੀ ਨਹੀਂ ਅੱਗ ਮਚਾ ਸਕਦੇ, ਤੇ ਬਣਾਵੇ ਵੀ ਕੁੱਜੇ 'ਚ ਬਹੁਤ ਟੇਸਟੀ ਬਣਦਾ। ਇਹ ਆਪਾਂ ਨਮਕ ਹੁਣ ਨਾਲ ਹੀ ਇਹਦੇ ਪਾ ਦਿਆਂਗੇ। ਤੇ ਇਹ ਨਾ ਆਪਾਂ ਹਰੀਆਂ ਮਿਰਚਾਂ, ਲਸਣ, ਹਰੀਆਂ ਮਿਰਚਾਂ ਆਪਾਂ ਟੇਸਟ ਮੁਤਾਬਕ ਪਾਈਆਂ ਜਿੰਨੀਆਂ ਆਪਾਂ ਨੂੰ ਚਾਹੀ ਜ਼ਰੂਰਤ ਹੈ। ਤੇ ਇੱਕ ਗੰਢੀ ਆਪਾਂ ਲਸਣ ਦੀ ਪਾਈ ਆ, ਅਦਰਕ ਪਾਇਆ ਤੇ ਇੱਕ ਪਿਆਜ਼ ਪਾਇਆ ਆਪਾਂ। ਇਹਨੂੰ ਇੱਕ ਵਾਰੀ ਪਹਿਲਾਂ ਨਾਲ ਹੀ ਰਿੱਝਦੇ ਦੇ ਵਿੱਚ ਗ੍ਰਾਈਂਡ ਕਰਕੇ ਪਾ ਦਿਆਂਗੇ। ਬਹੁਤ ਜ਼ਿਆਦਾ ਸੋਹਣੀ ਸਮੈਲ ਆਉਣ ਲੱਗ ਜਾਂਦੀ ਹੈ ਜਦੋਂ ਆਪਾਂ ਇਹਨੂੰ ਗ੍ਰਾਈਂਡ ਕਰਕੇ ਲਸਣ ਅਦਰਕ ਨੂੰ ਵੀ ਪਾਉਂਦੇ ਆ ਨਾ। ਇਕੱਲੀਆਂ ਹਰੀਆਂ ਮਿਰਚਾਂ ਨਹੀਂ ਮੈਂ ਪਾਉਂਦੀ, ਨਾਲ ਲਸਣ ਅਦਰਕ ਸਾਰਾ ਕੁਛ ਹੀ ਮੈਂ ਪਾਉਂਦੀ ਹੁੰਦੀ ਆ। ਤੇ ਉਸ ਤੋਂ ਬਾਅਦ ਜਦੋਂ ਇਹ ਬਣ ਗਿਆ ਤਾਂ ਫਿਰ ਮੈਂ ਬਾਅਦ 'ਚ ਵੀ ਲਸਣ ਦਾ ਤੇ ਇਹਦਾ ਸਾਰੀ ਚੀਜ਼ ਦਾ ਤੜਕਾ ਲਾਉਂਗੀ। ਇਹਦੇ ਵਿੱਚ ਫਿਰ ਬਹੁਤ ਟੇਸਟ ਲੱਗਦਾ। ਅੱਜ ਕੱਲ੍ਹ ਤਾਂ ਜੇ ਚਿੱਬੜ ਹੋਣ ਨਾ ਵਿੱਚ ਸਾਗ ਦੇ, ਚਿੱਬੜ ਪਾ ਦਿਓ ਤੇ ਚਿੱਬੜਾਂ ਨਾਲ ਉਸ ਤੋਂ ਵੀ ਜ਼ਿਆਦਾ ਟੇਸਟੀ ਖੱਟਾ ਖੱਟਾ ਸਾਗ ਬਣਦਾ। ਆਪਾਂ ਟਮਾਟਰ ਦਾ ਤੜਕਾ ਲਾ ਲਾਂਗੇ। ਇਹ ਜਿਹੜੀਆਂ ਹਰੀਆਂ ਮਿਰਚਾਂ ਸੀਗੀਆਂ, ਆਪਾਂ ਇਹ ਵੀ ਇਹਦੇ ਵਿੱਚ ਘੋਲ ਕੇ ਪਾਣੀ ਜਿਹਾ ਜਿਹੜਾ ਸੀ ਇਹਦੇ ਵਿੱਚ ਪਾਤਾ। ਤੇ ਇਹਨੂੰ ਲੈਂਦੇ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ। ਮਸਾ ਪਾਉਣ ਨਾਲ ਹੀ ਨਾ ਨਾਲ ਦੀ ਨਾਲ ਹੀ ਮਹਿਕ ਆਉਣ ਲੱਗ ਗਈ ਸਾਗ ਦੀ, ਪਤਾ ਲੱਗਣ ਲੱਗ ਗਿਆ ਵੀ ਸਾਗ ਆਪਾਂ ਬਣਾਇਆ। ਤੇ ਹੁਣ ਆਪਾਂ ਇਹਦੇ ਉੱਤੇ ਢੱਕਣ ਲਾ ਦਿੰਨੇ ਆ ਤੇ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਹਦੀਆਂ ਸੀਟੀਆਂ ਮਰਵਾਵਾਂਗੇ। ਘੱਟੋ ਘੱਟ ਦਸ ਦਸ ਬਾਰਾਂ ਮਰਾਵਾਂਗੇ, ਫਿਰ ਹੀ ਇਹ ਵਧੀਆ ਸਾਗ ਬਣੂਗਾ। ਇਹ ਨਹੀਂ ਹੈਗਾ ਕਿ ਆਪਾਂ ਪੰਜ ਚਾਰ ਸੀਟੀਆਂ ਮਰਾਈਆਂ ਤੇ ਬਾਅਦ ਵਿੱਚ ਉਹਨੂੰ ਆਪਾਂ ਗ੍ਰਾਈਂਡ ਕਰ ਦਿਆਂਗੇ, ਉਹ ਟੇਸਟ ਨਹੀਂ ਬਣਦਾ। ਪਹਿਲਾਂ ਚੰਗੀ ਤਰ੍ਹਾਂ ਜਿੰਨਾ ਚਿਰ ਰਿੱਝਦਾ ਨਹੀਂ, ਓਨਾ ਚਿਰ ਤਾਂ ਗ੍ਰਾਈਂਡ ਕਰਨ ਦਾ ਫਾਇਦਾ ਹੀ ਨਹੀਂ ਹੈਗਾ। ਤੇ ਹੁਣ ਆਪਾਂ ਇਹਨੂੰ ਰੱਖ ਦਿੰਨੇ ਆ, ਇਹਦੀਆਂ ਸੀਟੀਆਂ ਮਰਾ ਕੇ ਫਿਰ ਉਸ ਤੋਂ ਬਾਅਦ ਦੇਖਦੇ ਆ। ਇੱਧਰ ਨਾ ਆਪਾਂ ਸਾਗ ਆਪਣਾ ਬਣ ਗਿਆ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਬਹੁਤ ਵਧੀਆ ਬਣ ਗਿਆ ਆਪਣਾ ਸਾਗ। ਤੇ ਇਹਦੇ ਵਿੱਚ ਨਾ ਫਿਰ ਆਪਾਂ ਆਟਾ ਪਾਵਾਂਗੇ। ਤੇ ਇੱਧਰ ਆਪਾਂ ਪਿਆਜ਼ ਕੱਟ ਲਿਆ, ਇਹ ਆਪਾਂ ਤਿੰਨ ਪਿਆਜ਼ ਕੱਟੇ ਆ ਤੇ ਇੱਕ ਟਮਾਟਰ ਕੱਟਿਆ। ਤੇ ਇਹ ਲਸਣ ਤੇ ਅਦਰਕ ਦਾ ਪੇਸਟ ਆ, ਕਿਉਂਕਿ ਬੱਚੇ ਫਿਰ ਕਹਿੰਦੇ ਖਾਂਦੇ ਨਹੀਂ ਹੈਗੇ, ਕਹਿੰਦੇ ਜੇ ਕੱਟ ਕੇ ਪਾਇਆ ਤਾਂ ਮੰਮਾ ਅਸੀਂ ਖਾਣਾ ਨਹੀਂ ਗਾ। ਤੇ ਮੈਂ ਇਸ ਕਰਕੇ ਅਦਰਕ ਤੇ ਉਹਦਾ ਲਸਣ ਦਾ ਪੇਸਟ ਬਣਾ ਲਿਆ ਤੇ ਉਹ ਆਪਾਂ ਇਹਦੇ ਵਿੱਚ ਪਾ ਦਿਆਂਗੇ, ਠੀਕ ਹੈ। ਇਹਦੇ ਤੋਂ ਬਿਨਾਂ ਤਾਂ ਸਾਗ ਸਵਾਦ ਨਹੀਂ ਬਣਦਾ ਹੈਗਾ। ਪਹਿਲਾਂ ਆਪਾਂ ਸਾਗ ਦੇ ਵਿੱਚ ਵੀ ਪਾਇਆ। ਪਹਿਲਾਂ ਹੁਣ ਆਪਾਂ ਇਹਦੇ ਵਿੱਚ ਇਹ ਪਿਆਜ਼, ਸੌਰੀ, ਹਿੰਗ ਪਾਵਾਂਗੇ। ਆ ਦੋ ਚੁੰਡੀਆਂ ਹਿੰਗ ਦੀਆਂ, ਇਹ ਜ਼ਰੂਰ ਪਾਉਂਦੀ ਹੁੰਦੀ ਆ ਮੈਂ, ਤਾਂ ਜੋ ਹਜਮ ਹੋ ਜੇ ਚੀਜ਼।
ਟਮਾਟਰ ਤੇ ਬਾਅਦ ਚ ਪਾਉਂਦੇ ਆ। ਮੈਂ ਨਾ ਇਹ ਤੜਕਾ ਦੇਸੀ ਘਿਓ ਦਾ ਲਾਇਆ, ਤੁਸੀਂ ਜਿਹੜਾ ਮਰਜ਼ੀ ਜਿਹੜਾ ਤੁਸੀਂ ਯੂਜ਼ ਕਰਦੇ ਉਹ ਲਾਓ, ਲਾ ਸਕਦੇ ਆ। ਤੇ ਮੈਨੂੰ ਐ ਹੁੰਦਾ ਕਿ ਸਾਗ ਬਣਾਇਆ ਤਾਂ ਫਿਰ ਹੁਣ ਆਪਾਂ ਦੇਸੀ ਘਿਓ ਦਾ ਹੀ ਤੜਕਾ ਲਾ ਲਈਏ। ਇਹ ਇੱਧਰ ਸਾਗ ਬਣੀ ਜਾਊਗਾ ਤੇ ਇੱਧਰ ਆਪਾਂ ਇਹਦੇ ਵਿੱਚ ਇਹ ਆਲਣ ਪਾਵਾਂਗੇ। ਇਹ ਆਪਾਂ ਮੱਧਣੀ ਲੈ ਲਈ, ਤੁਸੀਂ ਇਹਨੂੰ ਪਤਾ ਨਹੀਂ ਕੀ ਕੀ ਕਹਿੰਦੇ ਆ, ਅਲੱਗ-ਅਲੱਗ ਭਾਸ਼ਾ 'ਚ ਕਹਿੰਦੇ ਆ। ਅਸੀਂ ਤਾਂ ਇਹਨੂੰ ਲੱਕੜ ਦੀ ਮੱਧਣੀ ਕਹਿੰਦੇ ਆ ਤੇ ਮਾਲਵੇ 'ਚ ਮੱਧਣੀ ਕਹਿੰਦੇ ਆ ਸਾਗ ਘੋਟਣ ਵਾਲੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਨਾ ਬੇਸਣ ਪਾ ਲਾਂਗੇ ਤੇ ਇਹਨੂੰ ਆਪਾਂ ਘੋਟ ਲਾਂਗੇ। ਹੁਣ ਨਾ ਮੈਂ ਥੋੜ੍ਹੀ ਜਿਹੀ ਹਲਕੀ ਜਿਹੀ ਅੱਗ ਇਹਦੇ ਥੱਲੇ ਚਲਾਤੀ ਤਾਂ ਜੋ ਇਹ ਜਿਹੜਾ ਬੇਸਣ ਆ ਇਹ ਵੀ ਭੁੱਜ ਜੇ ਵਿੱਚ, ਚੰਗੀ ਤਰ੍ਹਾਂ ਬਣ ਜੇ। ਥੋੜ੍ਹਾ ਜਿਹਾ ਹੋਰ ਪਾਉਣਾ ਪਊਗਾ, ਬਸ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਘੋਟ ਲਾਂਗੇ ਇਸ ਤਰ੍ਹਾਂ। ਆਪਾਂ ਨੂੰ ਮਸ਼ੀਨ ਵਾਲਾ ਨਾ ਉਹ ਜਿਹੜਾ ਗ੍ਰਾਈਂਡਰ ਉਹ ਮਾਰਨ ਦੀ ਜ਼ਰੂਰਤ ਨਹੀਂ ਪਈ ਹੈਗੀ ਤੇ ਆਪਣਾ ਸਾਗ ਇਸ ਤਰ੍ਹਾਂ ਹੀ ਬਣ ਗਿਆ, ਵਧੀਆ ਘੁਲ ਗਿਆ। ਹੁਣ ਇਹਨੂੰ ਮੈਂ ਉਤਾਰ ਕੇ ਇੱਧਰ ਰੱਖ ਦਿੰਨੀ ਆ ਇੱਕ ਵਾਰੀ। ਹੁਣ ਨਾ ਆਪਾਂ ਇਹਦੇ ਵਿੱਚ ਇਹ ਲਸਣ ਪਾ ਦਿਆਂਗੇ, ਵਿਚਾਲੇ ਜਿਹੇ ਕਰਕੇ ਪਾ ਦਿਆਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਭੁੰਨਿਆ ਜਾਵੇ। ਆਪਾਂ ਪਹਿਲਾਂ ਇਹਨੂੰ ਤਾਂ ਨਹੀਂ ਲਸਣ ਤੇ ਅਦਰਕ ਨੂੰ ਪਾਇਆ, ਇਹਨੇ ਨੀਚੇ ਲੱਗ ਜਾਣਾ ਸੀ ਤੇ ਫਿਰ ਇਹਦੀ ਸਮੈਲ ਆਉਣੀ ਸੀ ਤੇ ਟੇਸਟ ਨਹੀਂ ਵਧੀਆ ਬਣਨਾ ਸੀਗਾ। ਇਸ ਕਰਕੇ ਇਹਨੂੰ ਵਿਚਕਾਰ ਜੇ ਪਾ ਕੇ ਨਾ ਹੁਣ ਆਪਾਂ ਇਹਨੂੰ ਐਂ ਹੀ ਭੁੰਨ ਲਾਂਗੇ ਤੇ ਗੰਢਿਆਂ ਦੇ ਨਾਲ ਹੀ ਇਹ ਮਿਕਸ ਹੋ ਜਾਊਗਾ। ਹੁਣ ਆਪਾਂ ਇਹ ਟਮਾਟਰ ਵੀ ਪਾ ਲਾਂਗੇ।
ਇਸੇ ਤਰ੍ਹਾਂ ਹੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਲਓ ਜੀ, ਆਪਣਾ ਨਾ ਇਹ ਤੜਕਾ ਲੱਗ ਕੇ ਬਿਲਕੁਲ ਰੈਡੀ ਹੋ ਗਿਆ। ਆਪਾਂ ਨਾ ਸਿਮ ਅੱਗ ਦੇ ਉੱਤੇ ਹੀ ਬਣਾਇਆ ਸੀਗਾ, ਤੇ ਇਸ ਕਰਕੇ ਨਾ ਬਹੁਤ ਸੋਹਣਾ ਹੋ ਗਿਆ। ਇੱਧਰ ਆਪਾਂ ਤਵਾ ਰੱਖ ਲਿਆ ਤੇ ਇਹਦੇ ਉੱਤੇ ਨਾ ਅੱਜ ਬਾਰਿਸ਼ ਜਿਹੀ ਪੈਂਦੀ ਸੀ ਨਾ, ਇਸ ਕਰਕੇ ਨਾ ਮੇਥੀ ਥੋੜ੍ਹੀ ਜਿਹੀ ਸਿੱਲੀ ਜਿਹੀ ਹੋ ਜਾਂਦੀ ਆ। ਤੇ ਆਪਾਂ ਨਾ ਇਹਨੂੰ ਹਲਕਾ ਜਿਹਾ ਅੱਗ ਦੇ ਉੱਤੇ ਨਾ ਰੋਸਟ ਕਰ ਲਾਂਗੇ, ਕਿ ਆਪਾਂ ਸਾਗ ਦੇ ਵਿੱਚ ਹਰੀ ਮੇਥੀ ਪਾਉਂਦੇ ਆ। ਹਰੀ ਮੇਥੀ ਤਾਂ ਹੈ ਨਹੀਂ ਸੀ ਫਿਰ ਆਪਣੇ ਕੋਲੇ, ਆਪਾਂ ਇਹੀ ਪਾ ਦਿਆਂਗੇ। ਗੈਸ ਆਪਾਂ ਬੰਦ ਕਰ ਲੈਂਦੇ ਆ। ਬਸ ਇਹਨੂੰ ਹਲਕਾ ਜਿਹਾ ਰੋਸਟ ਕਰ ਲਿਆ ਮੈਂ, ਤੇ ਇਹਨੂੰ ਹੁਣ ਨਾ ਆਪਾਂ ਸਾਗ ਦੇ ਵਿੱਚ ਪਾ ਲਾਂਗੇ। ਚਾਹੇ ਰਿੱਝਦੇ ਦੇ ਵਿੱਚ ਵੀ ਪਾ ਲਓ ਤੇ ਚਾਹੇ ਵੈਸੇ ਪਾ ਲਓ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਤਾਂ ਫਿਰ ਇਸ ਤਰ੍ਹਾਂ ਹੀ ਪਾ ਲੈਂਦੀ ਹੁੰਦੀ ਹਾਂ, ਇੰਝ ਕਰਕੇ ਆਪਾਂ ਇਹਨੂੰ ਸਾਗ ਦੇ ਵਿੱਚ ਨਾ, ਇਹ ਇਹ ਆਪਣਾ ਸਾਗ ਆ, ਇਹਦੇ ਵਿੱਚ ਕੁੱਕਰ ਦੇ ਵਿੱਚ ਹੀ ਮੈਂ ਇਹਨੂੰ ਇਸ ਤਰ੍ਹਾਂ ਕਰਕੇ ਨਾ ਐਂ ਪਾ ਦੂੰਗੀ ਤੇ ਬਹੁਤ ਸੋਹਣੀ ਮਹਿਕ ਆਉਂਦੀ ਆ। ਤੁਹਾਨੂੰ ਐਂ ਪਤਾ ਹੀ ਨਹੀਂ ਲੱਗਣਾ ਵੀ ਅਸੀਂ ਮੇਥੀ ਪਾਈ ਆ ਕਿ ਨਹੀਂ ਪਾਈ। ਉਸੇ ਤਰ੍ਹਾਂ ਹੀ ਸਾਗ ਬਣ ਜਾਂਦਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ। ਜੇ ਬਾਈ ਚਾਂਸ ਹੁਣ ਆਪਣੇ ਅੱਜ ਕੱਲ੍ਹ ਮੇਥੀ ਨਹੀਂ ਨਾ ਆਉਂਦੀ ਹੈਗੀ, ਮੇਥੇ ਜਾਂ ਮੇਥੀ ਨਹੀਂ ਆਉਂਦੀ ਹੈਗੀ, ਤੇ ਫਿਰ ਤੁਸੀਂ ਇਸ ਤਰ੍ਹਾਂ ਹੀ ਪਾ ਲਿਆ ਕਰੋ। ਮੈਂ ਤਾਂ ਇੱਦਾਂ ਹੀ ਪਾ ਲੈਂਦੀ ਹੁੰਦੀ ਹਾਂ ਤੇ ਬਹੁਤ ਟੇਸਟੀ ਲੱਗਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਤੜਕੇ ਨੂੰ। ਜਿੰਨਾ ਆਪਾਂ ਖਾਣਾ ਓਨਾ ਕੁ ਆਪਾਂ ਇਹਨੂੰ ਤੜਕਾ ਲਾ ਲਾਂਗੇ ਤੇ ਦੂਸਰੇ ਨੂੰ ਰੱਖ ਲਾਂਗੇ, ਫੇਰ ਲਾ ਲਾਂਗੇ, ਕਿਉਂਕਿ ਪਿਆਜ਼ ਉੱਤੇ ਵੀ ਚੰਗੀ ਤਰ੍ਹਾਂ ਪਾ ਹੋਣ ਨਾ ਵਿੱਚ ਪਾਏ ਵੀ ਫੇਰ ਸਵਾਦ ਲੱਗਦਾ। ਬਾਕੀ ਮੈਂ ਇਹਦਾ ਨਮਕ ਮਿਰਚ ਵੇਖਿਆ ਸੀ, ਬਹੁਤ ਵਧੀਆ ਪੈ ਗਿਆ। ਲਓ ਜੀ, ਆਪਣਾ ਸਾਗ ਇਹ ਜਿਹੜਾ ਹੈਗਾ ਸਾਗ, ਇਹਨੂੰ ਵੀ ਕੱਢ ਕੇ ਰੱਖ ਦਿਓ, ਆਪਣਾ ਇੰਨੀ ਕੁ ਜ਼ਰੂਰਤ ਆ, ਇਹਦੇ ਨਾਲ ਆਪਾਂ ਖਾ ਲਾਂਗੇ ਰੋਟੀ। ਆਪਣੇ ਸਾਗ ਬਣ ਕੇ ਹੋ ਗਿਆ ਤਿਆਰ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ।